ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ ਐਸ ਦਾ ਲਾਈਫ ਤੇ ਸਵਾਗਤ ਆ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਭੜਥਾ, ਬੈਂਗਣ ਦਾ ਭੜਥਾ। ਤੇ ਆਪਾਂ ਬੈਂਗਣ ਨੂੰ ਆ ਤਿੰਨ ਚਾਰ ਥਾਵਾਂ ਤੋਂ ਵਿਚਾਲੇ ਕੱਟ ਲਗਾ ਲਿਆ ਤੇ ਹੁਣ ਇਹਦੇ ਵਿੱਚ ਜਿਹੜਾ ਲਸਣ ਆ, ਛਿਲਕੇ ਲਸਣ ਦੀਆਂ ਗੱਠੀਆਂ ਨੇ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਇੱਕ ਸਾਈਡ ਤੇ ਆਪਾਂ ਇੱਕ ਸਾਈਡ ਤੋਂ ਹੋਰ ਆਪਾਂ ਕੱਟ ਲਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੇ ਜਿਹੜੀਆਂ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਤੁਸੀਂ ਆਪਣੀ ਲੋੜ ਅਨੁਸਾਰ ਪਾ ਸਕਦੇ ਹੋ। ਮੈਂਨੇ ਤਿੰਨ ਮਿਰਚਾਂ ਲਈਆਂ ਨੇ। ਹੁਣ ਆਪਾਂ ਸਿੱਧਾ ਅੱਗ ਦੇ ਉੱਤੇ ਰੱਖ ਦਾਂਗੇ ਇਹਨੂੰ ਭੁੰਨਣ ਦੇ ਲਈ। ਤੇ ਆਪਣਾ ਜਿਹੜਾ ਭੜਥਾ ਉਹ ਬੈਂਗਣ ਆ ਉਹ ਜਿਹੜਾ ਭੁੰਨ ਚੁੱਕਿਆ। ਤੇ ਹੁਣ ਆਪਾਂ ਜਿਹੜੇ ਉੱਪਰਲੀ ਉਹਦੀ ਚਮੜੀ ਆ ਉਹ ਉਧੇੜ ਰਹੇ ਆ, ਮਤਲਬ ਛਿਲਕਾ। ਤੇ ਇਹਦੇ ਵਿੱਚ ਜਿਹੜੇ ਮਤਲਬ ਆਪਣੇ ਆਪਾਂ ਨੇ ਪਾਇਆ ਸੀਗਾ ਲਸਣ, ਉਹ ਵੀ ਇਹਦੇ ਵਿੱਚ ਹੀ ਆ ਤੇ ਉਹ ਵੀ ਮਤਲਬ ਭੁੱਜ ਗਿਆ। ਤੇ ਨਾਲ ਜਿਹੜੀਆਂ ਆਪਣੀਆਂ ਸੀਗੀਆਂ ਹਰੀਆਂ ਮਿਰਚਾਂ, ਉਹ ਵੀ ਭੁੱਜ ਚੁੱਕੀਆਂ ਨੇ। ਲਸਣ ਆ ਜਿਹੜਾ ਉਹ ਬਿਲਕੁਲ ਹੀ ਮਤਲਬ ਰੈਡੀ ਹੋ ਚੁੱਕਿਆ। ਤੇ ਹੁਣ ਆਪਾਂ ਇਹਦੇ ਉੱਪਰੋਂ ਜਿੰਨਾ ਵੀ ਛਿਲਕਾ ਬਲੈਕ ਚਮੜੀ ਉਹ ਉਤਾਰ ਲਾਂਗੇ। ਹੁਣ ਆਪਾਂ ਇਹਨੂੰ ਜਿਹੜਾ ਮੈਸ਼ ਕਰ ਲਾਂਗੇ ਸਾਰੀਆਂ ਚੀਜ਼ਾਂ ਨੂੰ। ਜਿਹੜੀਆਂ ਮਿਰਚਾਂ ਨੇ ਉਹਦੇ ਉੱਪਰ ਜਿਹੜੀਆਂ ਡੰਡੀਆਂ ਨੇ, ਤੁਸੀਂ ਉਹਨਾਂ ਨੂੰ ਉਤਾਰ ਉਤਾਰ ਦਿਓ। ਹੁਣ ਆਪਾਂ ਪੈਨ ਦੇ ਵਿੱਚ ਪਾ ਲਾਂਗੇ ਤੇਲ। ਤੇਲ ਗਰਮ ਹੋਣ ਤੇ ਆਪਾਂ ਪਾਵਾਂਗੇ ਜੀਰਾ। ਤੇ ਉਧਰ ਜਿਹੜਾ ਟਮਾਟਰ ਸੀਗੇ ਉਹ ਵੀ ਮੈਂ ਅੱਗ ਦੇ ਉੱਤੇ ਜਿਹੜੇ ਮਤਲਬ ਆਪਾਂ ਨੇ ਰੋਸਟ ਕਰ ਲਏ ਸੀਗੇ ਇੱਦਾਂ ਹੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਜੀਰਾ ਉਹ ਜਿਹੜਾ ਬਣ ਕੇ ਹੋ ਗਿਆ ਤਿਆਰ, ਬਰਾਊਨ ਹੋ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਜਿਹੜਾ ਟਮਾਟਰ ਸੀਗਾ ਉਹ ਵੀ ਆਪਾਂ ਜਿਹੜਾ ਸੀਗਾ ਉਹ ਕਰ ਲਿਆ ਸੀਗਾ, ਗ੍ਰਿਲ ਕਰ ਲਿਆ ਸੀ। ਤੇ ਹੁਣ ਆਪਾਂ ਟਮਾਟਰ ਨੂੰ ਵੀ ਵਿੱਚ ਹੀ ਮੈਸ਼ ਕਰ ਦਾਂਗੇ। ਤੇ ਬੈਂਗਣ ਦਾ ਜਿਹੜਾ ਮਤਲਬ ਆਪਾਂ ਨੇ ਉਹ ਕਰਿਆ ਭੁੰਨਿਆ, ਤੇ ਉਹਨੂੰ ਵੀ ਮੈਸ਼ ਕਰ ਲਾਂਗੇ ਕਾਂਟੇ ਦੇ ਨਾਲ ਆਪਾਂ।
ਜਿਹੜਾ ਆਪਣਾ ਮਿਸ਼ਰਣ ਆ ਉਹ ਮਤਲਬ ਆਪਾਂ ਸਾਰਾ ਜਿਹੜਾ ਗ੍ਰੈਂਡ, ਮਤਲਬ ਸੌਰੀ ਗ੍ਰੈਂਡ ਨਹੀਂ, ਮਿਕਸ ਹੋ ਚੁੱਕਿਆ ਏ। ਅਤੇ ਆਪਾਂ ਇੱਧਰ ਜਿਹੜੇ ਪਿਆਜ਼ ਸੀਗੇ ਉਹ ਬਰਾਊਨ ਹੋ ਚੁੱਕੇ ਨੇ ਅਤੇ ਹੁਣ ਆਪਾਂ ਆਪਣੇ ਮੁਤਾਬਕ ਮਸਾਲੇ ਪਾ ਸਕਦੇ ਹਾਂ। ਨੂਣ, ਮਿਰਚ ਮਸਾਲਾ ਜੋ ਵੀ ਤੁਹਾਡਾ ਸਵਾਦ ਆ, ਤੁਸੀਂ ਉਹਦੇ ਅਨੁਸਾਰ ਪਾ ਸਕਦੇ ਹੋ। ਅਤੇ ਹੁਣ ਆਪਾਂ ਜਿਹੜਾ ਭੁੜਥਾ ਮਤਲਬ ਬੈਂਗਣ ਸੀਗਾ ਆਪਾਂ ਨੇ ਉਹ ਕੀਤਾ ਸੀ ਮਿਕਸ, ਅਤੇ ਹੁਣ ਆਪਾਂ ਬੈਂਗਣ ਵਿੱਚ ਪਾ ਦਾਂਗੇ। ਹੁਣ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਆ ਜਿਹੜਾ ਉਹ ਉਹਦੇ ਵਿੱਚ ਕੜਛੀ ਫੇਰਦੇ ਰਹਾਂਗੇ, ਚਲਾਉਂਦੇ ਰਹਾਂਗੇ। ਪੰਜ ਤੋਂ ਸੱਤ ਮਿੰਟ ਜਿਹੜਾ ਸੇਕ ਹੋਰ ਲਵਾਵਾਂਗੇ ਆਪਾਂ। ਅਤੇ ਵੈਸੇ ਤਾਂ ਨੀਅਰ ਅਬਾਊਟ ਸਾਰਾ ਬਣਿਆ ਹੀ ਹੋਇਆ ਵਾਲੇ ਨੇ, ਇੱਦਾਂ ਜਿਹੜੇ ਮਸਾਲੇ ਨੇ ਸਾਰੇ ਉਹ ਆਪਣੇ ਮਿਕਸ ਹੋ ਜਾਣਗੇ। ਜੇਕਰ ਤੁਹਾਨੂੰ ਸਾਡੀ ਰੈਸਪੀ ਪਸੰਦ ਆਉਂਦੀ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲਣਾ। ਅਤੇ ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਸਾਡੀਆਂ ਸਾਰੀਆਂ ਵੀਡੀਓ ਨੂੰ ਦੇਖੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਬਣ ਕੇ ਹੋ ਗਿਆ।